ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ Guru Nanak Dev Ji ਦੇ ਵੱਡੇ ਪੁੱਤਰ ਬਾਬਾ ਸ੍ਰੀ ਚੰਦ ਜੀ ਦੀ ਉਸ ਅਮਰ ਜੀਵਨੀ ਨੂੰ ਯਾਦ ਕਰੀਏ ਜੋ ਭਗਤੀ, ਤਪ ਅਤੇ ਯੋਗ ਦਾ ਪ੍ਰਤੀਕ ਹੈ। ਇਹ ਕਹਾਣੀ ਨਾ ਸਿਰਫ ਇੱਕ ਵਿਅਕਤੀ ਦੀ ਹੈ, ਸਗੋਂ ਆਤਮਾ ਤੇ ਰੱਬ ਨਾਲ ਏਕਤਾ ਦਾ ਡੂੰਘਾ ਰਹੱਸ ਖੋਲ੍ਹਦੀ ਹੈ। ਬਾਬਾ ਜੀ ਨੇ ਵਿਆਹ ਕਿਉਂ ਨਹੀਂ ਕੀਤਾ? ਇਹ ਸਵਾਲ ਅਕਸਰ ਲੋਕਾਂ ਦੇ ਮਨ ਵਿੱਚ ਘੁੰਮਦਾ ਹੈ ਅਤੇ ਬਾਬਾ ਸ੍ਰੀ ਚੰਦ ਜੀ ਕਿਵੇਂ ਅਲੋਪ ਹੋ ਗਏ, ਇਹ ਵੀ ਇੱਕ ਅਜੀਬ ਰਹੱਸ ਹੈ ਜੋ ਉਦਾਸੀ ਪੰਥ ਦੀ ਅਮਰਤਾ ਨੂੰ ਦਰਸਾਉਂਦਾ ਹੈ। ਅੱਜ ਅਸੀਂ ਇਸ ਕਥਾ ਨੂੰ ਬਹੁਤ ਹੀ ਵਿਸਤਾਰ ਨਾਲ ਸੁਣਦੇ ਹਾਂ। ਆਓ ਬਾਬਾ ਸ੍ਰੀ ਚੰਦ ਜੀ ਦੇ ਜਨਮ ਅਤੇ ਬਚਪਨ ਨੂੰ ਯਾਦ ਕਰੀਏ। ਉਹ ਸਾਲ ਸੀ 1494, ਜਦੋਂ Guru Nanak Dev Ji ਦੇ ਅਤੇ ਮਾਤਾ ਸੁਲੱਖਣੀ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਗੁਰੂ ਜੀ ਨੇ ਉਹਨਾਂ ਦਾ ਨਾਮ ਰੱਖਿਆ ਸ਼੍ਰੀ ਚੰਦ ਜੀ। ਇਹ ਨਾਮ ਰੱਬ ਦੀ ਚਾਂਦਨੀ ਵਾਂਗ ਚਮਕਦਾ ਹੋਇਆ, ਜਿਨ੍ਹਾਂ ਨੂੰ ਦੁਨੀਆ ਜੋਗੀ ਰਾਜ ਬਾਬਾ ਸ੍ਰੀ ਚੰਦ ਜੀ ਦੇ ਨਾਮ ਨਾਲ ਜਾਣਦੀ। ਬਚਪਨ ਤੋਂ ਹੀ ਬਾਬਾ ਸ੍ਰੀ ਚੰਦ ਜੀ ਨੂੰ ਦੁਨਿਆਵੀ ਮੋਹ ਮਾਇਆ, ਧਨ ਪਦਾਰਥ ਅਤੇ ਘਰੇਲੂ ਜ਼ਿੰਦਗੀ ਵਿੱਚ ਕੋਈ ਰੁਚੀ ਨਹੀਂ ਸੀ। ਜਦੋਂ ਹੋਰ ਬੱਚੇ ਖੇਡਦੇ ਕੁੱਦਦੇ ਸਨ, ਬਾਬਾ ਜੀ ਘੰਟਿਆਂ ਤਪ, ਸਿਮਰਨ, ਧਿਆਨ ਅਤੇ ਨਾਮ ਜਾਪ ਵਿੱਚ ਲੀਨ ਰਹਿੰਦੇ ਸਨ। ਉਹ ਬਚਪਨ ਤੋਂ ਹੀ ਅਜਿਹੀ ਸ਼ਕਤੀ ਦੇ ਮਾਲਕ ਸਨ ਕਿ ਕੁਦਰਤ ਦੇ ਵੱਡੇ ਵੱਡੇ ਨਿਯਮ ਵੀ ਉਹਨਾਂ ਦੇ ਅੱਗੇ ਝੁਕ ਜਾਂਦੇ ਸਨ। ਉਹ ਰਾਤ ਨੂੰ ਘੱਟ ਸੌਂਦੇ ਅਤੇ ਦਿਨ ਭਰ ਰੱਬ ਨੂੰ ਯਾਦ ਕਰਦੇ। ਗੁਰੂ ਜੀ ਨੇ ਉਹਨਾਂ ਨੂੰ ਬਹੁਤ ਪਿਆਰ ਕੀਤਾ, ਪਰ ਉਹਨਾਂ ਨੂੰ ਵੀ ਪਤਾ ਸੀ ਕਿ ਇਹ ਬੱਚਾ ਆਮ ਨਹੀਂ ਹੈ, ਸਗੋਂ ਯੋਗੀ ਅਤੇ ਤਪਸਵੀ ਦਾ ਰੂਪ ਹੈ। ਬਚਪਨ ਵਿੱਚ ਬਾਬਾ ਜੀ ਨੇ ਘਰ ਦੇ ਕੰਮਾਂ ਵਿੱਚ ਹੱਥ ਨਾ ਵਟਾਇਆ, ਸਗੋਂ ਖੇਤਾਂ ਵਿੱਚ ਬੈਠ ਕੇ ਧਿਆਨ ਲਗਾਉਂਦੇ। ਇੱਕ ਵਾਰ ਗੁਰੂ ਜੀ ਨੇ ਉਹਨਾਂ ਨੂੰ ਵੇਖਿਆ ਤਾਂ ਮੁਸਕਰਾ ਕੇ ਕਿਹਾ, "ਸ਼੍ਰੀ ਚੰਦ, ਤੂੰ ਰੱਬ ਦਾ ਜੋਗੀ ਬਣੇਗਾ।" ਇਸ ਤਰ੍ਹਾਂ ਬਾਬਾ ਜੀ ਦਾ ਬਚਪਨ ਭਗਤੀ ਅਤੇ ਤਪ ਵਿੱਚ ਬੀਤਿਆ। ਉਹਨਾਂ ਦੇ ਛੋਟੇ ਭਰਾ ਲਕਸ਼ਮੀ ਚੰਦ ਜੀ ਨੇ ਘਰੇਲੂ ਜੀਵਨ ਅਪਣਾਇਆ, ਪਰ ਬਾਬਾ ਸ੍ਰੀ ਚੰਦ ਜੀ ਨੇ ਸੰਸਾਰ ਤੋਂ ਵਿਰਕਤ ਹੋਣਾ ਚੁਣਿਆ। ਇਹ ਵਿਆਹ ਕਰਨ ਦਾ ਪਹਿਲਾ ਹੀ ਅਸਰ ਉਹਨਾਂ ਦੇ ਬਚਪਨ ਵਿੱਚ ਹੀ ਪੈ ਗਿਆ ਸੀ। ਲੋਕ ਅਕਸਰ ਪੁੱਛਦੇ ਹਨ ਕਿ ਗੁਰੂ ਨਾਨਕ ਦੇ ਪੁੱਤਰ ਨੇ ਵਿਆਹ ਕਿਉਂ ਨਹੀਂ ਕੀਤਾ? ਜਵਾਬ ਹੈ, ਕਿਉਂਕਿ ਉਹਨਾਂ ਨੇ ਰੱਬ ਨੂੰ ਵਿਆਹ ਵਾਂਗ ਗਲੇ ਲਗਾ ਲਿਆ ਸੀ। ਉਹਨਾਂ ਲਈ ਸੰਸਾਰੀ ਬੰਧਨ ਇੱਕ ਬੋਝ ਸੀ ਅਤੇ ਉਹ ਆਤਮਾ ਦੀ ਮੁਕਤੀ ਲਈ ਜੀਵਨ ਨੂੰ ਸਮਰਪਿਤ ਕਰ ਦਿੱਤਾ। ਜਦੋਂ ਬਾਬਾ ਜੀ ਵੱਡੇ ਹੋਏ ਤੇ ਉਹਨਾਂ ਦੇ ਵਿਆਹ ਦੀਆਂ ਗੱਲਾਂ ਚਰਚਾ ਹੋਣ ਲੱਗ ਪਈਆਂ। Guru Nanak Dev Ji ਨੇ ਆਪਣੇ ਪੁੱਤਰ ਨੂੰ ਵਿਆਹ ਕਰਵਾਉਣ ਦਾ ਸੋਚਿਆ, ਕਿਉਂਕਿ ਉਹ ਘਰਬਾਰੀ ਜੀਵਨ ਨੂੰ ਮਹੱਤਵ ਦਿੰਦੇ ਸਨ। ਇੱਕ ਵਾਰ ਗੁਰੂ ਜੀ ਨੇ ਬਾਬਾ ਜੀ ਨੂੰ ਬੁਲਾ ਕੇ ਕਿਹਾ, "ਸ਼੍ਰੀ ਚੰਦ, ਤੂੰ ਵੀ ਘਰ ਵਸਾ ਅਤੇ ਰੱਬ ਦੀ ਭਗਤੀ ਕਰ।"
ਵਿਆਹ ਨਾਲ ਜੀਵਨ ਪੂਰਾ ਹੁੰਦਾ ਹੈ। ਪਰ ਬਾਬਾ ਜੀ ਨੇ ਨਰਮ ਲਹਿਜ਼ੇ ਨਾਲ ਜਵਾਬ ਦਿੱਤਾ, ਪਿਤਾ ਜੀ, ਮੇਰੇ ਵਿਆਹ ਤਾਂ ਰੱਬ ਨਾਲ ਹੋ ਚੁੱਕਾ ਹੈ। ਮੈਂ ਯੋਗ ਅਤੇ ਤਪ ਦੇ ਰਾਹ 'ਤੇ ਹਾਂ। ਸੰਸਾਰ, ਮਾਇਆ, ਇਸ ਵਿੱਚ ਫਸ ਕੇ ਮੈਂ ਆਤਮਾ ਨੂੰ ਕਿਵੇਂ ਮੁਕਤ ਕਰਾਂਗਾ? ਗੁਰੂ ਜੀ ਨੇ ਉਹਨਾਂ ਨੂੰ ਵਿਚਾਰਿਆ ਅਤੇ ਉਹਨਾਂ ਨੂੰ ਆਜ਼ਾਦੀ ਦੇ ਦਿੱਤੀ। ਇਹ ਸੀ ਬਾਬਾ ਜੀ ਦਾ ਵਿਆਹ ਨਾ ਕਰਨ ਦਾ ਮੁੱਖ ਕਾਰਨ। ਉਹਨਾਂ ਨੇ ਗ੍ਰਹਿਸਥ ਆਸ਼ਰਮ ਤੋਂ ਬਾਅਦ ਸੰਨਿਆਸੀ ਆਸ਼ਰਮ ਚੁਣਿਆ। ਉਦਾਸੀ ਪੰਥ ਦੀ ਸਥਾਪਨਾ ਕਰਕੇ ਉਹਨਾਂ ਨੇ ਤਪ, ਯੋਗ ਅਤੇ ਵੈਰਾਗ ਨੂੰ ਅਪਣਾਇਆ। ਉਹਨਾਂ ਨੂੰ ਯੋਗ ਵਿੱਦਿਆ ਬਾਰੇ ਬਹੁਤ ਗਿਆਨ ਸੀ ਅਤੇ ਉਹ ਹਿਮਾਲਿਆ ਵਿੱਚ ਜਾ ਕੇ ਤਪ ਕਰਦੇ ਰਹੇ। ਇੱਕ ਵਾਰ ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਪਿਤਾ ਜੀ, ਰੱਬ ਨੂੰ ਪ੍ਰਾਪਤ ਕਰਨ ਲਈ ਸਰੀਰ ਨੂੰ ਨਿਯੰਤਰਣ ਵਿੱਚ ਰੱਖੋ। ਵਿਆਹ ਤਾਂ ਮਾਇਆ ਦਾ ਜਾਲ ਹੈ। ਗੁਰੂ ਜੀ ਨੇ ਉਹਨਾਂ ਨੂੰ ਅਸੀਸ ਦਿੱਤੀ ਅਤੇ ਬਾਬਾ ਜੀ ਨੇ ਆਪਣਾ ਜੀਵਨ ਭਗਤੀ ਨੂੰ ਸਮਰਪਿਤ ਕਰ ਦਿੱਤਾ। ਇਸ ਤਰ੍ਹਾਂ ਵਿਆਹ ਨਾ ਕਰਨ ਲਈ ਉਹਨਾਂ ਦੀ ਇੱਕ ਚੋਣ ਸੀ। ਇਸ ਤਰ੍ਹਾਂ ਵਿਆਹ ਨਾ ਕਰਨਾ ਉਹਨਾਂ ਲਈ ਇੱਕ ਚੋਣ ਸੀ। ਰੱਬ ਨਾਲ ਵਿਆਹ ਤੇ ਸੰਸਾਰ ਤੋਂ ਵਿਰਕਤਾ। ਉਹਨਾਂ ਨੇ ਕੋਈ ਪਰਿਵਾਰ ਨਹੀਂ ਬਣਾਇਆ, ਸਗੋਂ ਪੂਰੇ ਜੱਗ ਨੂੰ ਆਪਣਾ ਪਰਿਵਾਰ ਬਣਾ ਲਿਆ। ਲੋਕ ਉਹਨਾਂ ਨੂੰ ਬਾਬਾ ਜੀ ਕਹਿ ਕੇ ਬੁਲਾਉਂਦੇ ਅਤੇ ਉਹਨਾਂ ਦੇ ਚਰਨਾਂ ਵਿੱਚ ਲੱਖਾਂ ਲੋਕ ਆਉਂਦੇ ਹਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਆਹ ਜ਼ਰੂਰੀ ਨਹੀਂ, ਪਰ ਰੱਬ ਨਾਲ ਜੁੜਨਾ ਜ਼ਰੂਰੀ ਹੈ। ਬਾਬਾ ਜੀ ਨੇ ਇਹ ਰਾਹ ਚੁਣ ਕੇ ਆਪਣੀ ਆਤਮਾ ਨੂੰ ਅਮਰ ਕੀਤਾ। ਬਾਬਾ ਸ੍ਰੀ ਚੰਦ ਜੀ ਨੇ ਜਦੋਂ ਅਲੋਪ ਹੋਣਾ ਸੀ, ਉਹ ਕੀਰਤਪੁਰ ਵਿੱਚ ਰਹਿ ਰਹੇ ਸਨ ਅਤੇ ਉਹਨਾਂ ਨੇ ਆਪਣੇ ਚੇਲਿਆਂ ਨੂੰ ਬੁਲਾਇਆ। ਉਹਨਾਂ ਨੇ ਕਿਹਾ, ਮੇਰੇ ਪਿਆਰਿਓ, ਮੇਰਾ ਸਮਾਂ ਪੂਰਾ ਹੋ ਗਿਆ, ਮੈਂ ਰੱਬ ਵੱਲ ਵਾਪਸ ਜਾ ਰਿਹਾ ਹਾਂ, ਤੁਸੀਂ ਨਾਮ ਜਪੋ। ਚੇਲੇ ਰੋਣ ਲੱਗੇ, ਪਰ ਬਾਬਾ ਜੀ ਨੇ ਉਹਨਾਂ ਨੂੰ ਆਪਸੀ ਪ੍ਰੇਮ ਦੀ ਸਿੱਖਿਆ ਦਿੱਤੀ। ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਿਆ ਅਤੇ ਬਾਬਾ ਗੁਰਦਿੱਤਾ ਜੀ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕੀਤਾ। ਫਿਰ ਬਾਬਾ ਜੀ ਨੇ ਆਪਣੀ ਚਾਦਰ ਉਤਾਰੀ ਅਤੇ ਕੀਰਤਪੁਰ ਨੇੜੇ ਇੱਕ ਪਹਾੜ ਵੱਲ ਚੱਲ ਪਏ। ਉਹਨਾਂ ਦੇ ਪਿੱਛੇ ਲੱਖਾਂ ਲੋਕ ਚੱਲੇ, ਪਰ ਬਾਬਾ ਜੀ ਨੇ ਉਹਨਾਂ ਨੂੰ ਰੋਕ ਕੇ ਕਿਹਾ, ਜਹਾਂ ਤੱਕ ਆਓ, ਅੱਗੇ ਮੈਂ ਇਕੱਲਾ ਜਾਵਾਂਗਾ। ਮੇਰੇ ਰੱਬ ਨਾਲ ਮੇਲ ਵਿੱਚ ਕੋਈ ਨਹੀਂ ਆ ਸਕਦਾ। ਲੋਕ ਰੁਕ ਗਏ ਅਤੇ ਬਾਬਾ ਜੀ ਜੰਗਲ ਵਿੱਚ ਅੱਗੇ ਵਧੇ। ਉਹ ਇੱਕ ਵੱਡੇ ਪੱਥਰ ਉੱਤੇ ਚੜ੍ਹੇ ਅਤੇ ਆਪਣੇ ਡੰਡੇ ਨਾਲ ਧਰਤੀ ਨੂੰ ਹਿਲਾਇਆ। ਅਚਾਨਕ ਪੱਥਰ ਉੱਡ ਗਿਆ ਅਤੇ ਬਾਬਾ ਜੀ ਨੇ ਨਦੀ ਨੂੰ ਪਾਰ ਕਰ ਲਿਆ। ਲੋਕਾਂ ਨੇ ਵੇਖਿਆ ਕਿ ਬਾਬਾ ਜੀ ਅਲੋਪ ਹੋ ਗਏ, ਨਾ ਕੋਈ ਸਰੀਰ, ਨਾ ਕੋਈ ਚਿੰਨ੍ਹ। ਉਦਾਸੀ ਪਰੰਪਰਾ ਅਨੁਸਾਰ ਬਾਬਾ ਜੀ ਨੇ ਜਲ ਸਮਾਧੀ ਲਈ, ਅਰਥਾਤ ਨਦੀ ਵਿੱਚ ਰੱਬ ਨਾਲ ਲੀਨ ਹੋ ਗਏ। ਕੁਝ ਕਹਾਣੀਆਂ ਕਹਿੰਦੀਆਂ ਹਨ ਕਿ ਉਹ ਚੰਬਾ ਦੇ ਜੰਗਲਾਂ ਵਿੱਚ ਅਲੋਪ ਹੋ ਗਏ ਅਤੇ ਅੱਜ ਵੀ ਉੱਥੇ ਉਹਨਾਂ ਦੀ ਯਾਦ ਵਿੱਚ ਗੁਫਾ ਹੈ। ਇਹ ਅਲੋਪ ਹੋਣ ਉਹਨਾਂ ਦੇ ਤਪ ਦਾ ਫਲ ਸੀ। ਉਹ ਮਰੇ ਨਹੀਂ, ਸਗੋਂ ਰੱਬ ਵਿੱਚ ਵਿਲੀਨ ਹੋ ਗਏ। ਚੇਲੇ ਉਸ ਪੱਥਰ ਨੂੰ ਚੁੱਕ ਕੇ ਲਿਆਏ ਅਤੇ ਉਹ ਅੱਜ ਵੀ ਕੀਰਤਪੁਰ ਵਿੱਚ ਪਵਿੱਤਰ ਹੈ।
ਬਾਬਾ ਜੀ ਦੇ ਅਲੋਪ ਨੇ ਲੋਕਾਂ ਨੂੰ ਯਕੀਨ ਦਿਵਾਇਆ ਕਿ ਜੋਗੀ ਕਦੇ ਨਹੀਂ ਮਰਦੇ, ਉਹ ਰੱਬ ਵਿੱਚ ਜਿਉਂਦੇ ਹਨ। ਇੱਕ ਚੇਲੇ ਨੇ ਰੋਂਦੇ ਹੋਏ ਕਿਹਾ, "ਬਾਬਾ ਜੀ, ਤੁਸੀਂ ਕਿੱਥੇ ਗਏ?" ਤਾਂ ਆਕਾਸ਼ ਤੋਂ ਆਵਾਜ਼ ਆਈ, "ਹੇ ਭਗਤੋ, ਮੈਂ ਤੁਹਾਡੇ ਅੰਦਰ ਹੀ ਹਾਂ, ਨਾਮ ਜਪੋ ਅਤੇ ਮੁਕਤ ਹੋ ਜਾਓ।" ਇਸ ਤਰ੍ਹਾਂ ਬਾਬਾ ਜੀ ਦਾ ਅਲੋਪ ਇੱਕ ਚਮਤਕਾਰ ਸੀ ਜੋ ਅੱਜ ਵੀ ਲੋਕਾਂ ਨੂੰ ਪ੍ਰੇਰਿਤ ਕਰਦਾ ਹੈ। ਅੰਤ ਵਿੱਚ ਬਾਬਾ ਸ੍ਰੀ ਚੰਦ ਜੀ ਦੀ ਯਾਦ ਵਿੱਚ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਉਹਨਾਂ ਦੇ ਵਿਆਹ ਨਾ ਕਰਕੇ ਰੱਬ ਨੂੰ ਚੁਣਿਆ ਅਤੇ ਅਲੋਪ ਹੋ ਕੇ ਅਮਰਤਾ ਪਾ ਲਈ। ਉਹਨਾਂ ਦਾ ਪੰਥ ਅੱਜ ਵੀ ਚੱਲ ਰਿਹਾ ਹੈ ਅਤੇ ਉਹਨਾਂ ਦੇ ਉਪਦੇਸ਼ ਲੋਕਾਂ ਨੂੰ ਰੌਸ਼ਨੀ ਦਿੰਦੇ ਹਨ। ਜੇਕਰ ਅਸੀਂ ਵੀ ਨਾਮ ਜਪੀਏ ਅਤੇ ਵੈਰਾਗ ਰੱਖੀਏ ਤਾਂ ਅਸੀਂ ਵੀ ਬਾਬਾ ਜੀ ਵਾਂਗ ਰੱਬ ਨਾਲ ਲੀਨ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।